ਸਤਿ ਸ੍ਰੀ ਅਕਾਲ ਦੋਸਤੋ, ਆਸ ਆ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਰੱਬੀ ਰੰਗ ਵਿੱਚ ਰੰਗਿਆ ਚੜ੍ਹਦੀ ਕਲਾ ਵਿੱਚ ਹਾਂ। ਮੇਰੇ ਨਾਲ ਕਈ ਵਾਰੀ ਕਈ ਵੀਰ ਗੱਲਾਂ ਬਾਤਾਂ ਕਰਦੇ ਆ ਤੇ ਅਕਸਰ ਹੀ ਗੱਲਾਂ ਦਾ ਜਿਹੜਾ ਵਿਸ਼ਾ ਉਹ ਧਾਰਮਿਕ ਹੀ ਹੋ ਜਾਂਦਾ। ਤੇ ਉਹ ਗੱਲਾਂ ਕਰਦੇ ਜਿਹੜੇ ਹੈਗੇ ਵਿਚਾਰ ਕਰਦੇ ਇਹੀ ਦੱਸਦੇ ਆ ਕਿ ਅਸੀਂ ਕੋਈ ਨਸ਼ਾ ਨਹੀਂ ਕਰਦੇ, ਅਸੀਂ ਕੋਈ ਮਾਸ ਵਗੈਰਾ ਨਹੀਂ ਖਾਂਦੇ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਅਸੀਂ ਜਿਹੜਾ ਹੈਗਾ ਆਹ ਕਰਦੇ ਹਾਂ, ਅਸੀਂ ਉਹ ਕਰਦੇ ਹਾਂ। ਮਤਲਬ ਕਿ ਆਪਦੇ ਸਾਰੇ ਚੰਗੇ ਗੁਣ ਜੋ ਸਮਝਦੇ ਆ ਉਹਨਾਂ ਨੂੰ ਗਿਣਾਉਂਦੇ ਆ ਤੇ ਫਿਰ ਕਹਿੰਦੇ ਆ ਕਿ ਸਾਡਾ ਤਾਂ ਜਿਹੜਾ ਹੈਗਾ ਅਸੀਂ ਇਹ ਕੰਮ ਕਰਦੇ ਹੋਏ ਨਾਲ ਅਸੀਂ ਪਾਠ ਪੂਜਾ ਵੀ ਬਹੁਤ ਕਰਦੇ ਹਾਂ ਤੇ ਸਾਡਾ ਰੱਬ ਨਾਲ ਬਹੁਤ ਪਿਆਰ ਆ। ਪਰ ਮੈਂ ਸਪਸ਼ਟ ਕਰ ਦਿਆਂ, ਕਿਉਂਕਿ ਮੈਂ ਸਿੱਧੀ ਜਿਹੀ ਗੱਲ ਕਰਨ ਵਾਲਾ ਬੰਦਾ, ਤਾਂ ਹੀ ਮੈਨੂੰ ਕੋਈ ਬਹੁਤਾ ਲੋਕ ਪਸੰਦ ਵੀ ਨਹੀਂ ਕਰਦੇ, ਮੇਰੀਆਂ ਵੀਡੀਓ ਵੀ ਨਹੀਂ ਸੁਣਦੇ। ਪਰ ਮੇਰਾ ਕੰਮ ਆ ਬੋਲੀ ਜਾਣਾ, ਕਿਉਂਕਿ ਜੋ ਰੱਬ ਨੇ ਮੈਨੂੰ ਅਕਲ ਦੇਣੀ ਆ ਜਾਂ ਨਹੀਂ ਦੇਣੀ ਉਹ ਵੱਖਰੀ ਗੱਲ ਆ, ਪਰ ਜੋ ਮੇਰੇ ਖਿਆਲ ਆਉਂਦੇ ਆ, ਜੋ ਮੈਂ ਰੱਬ ਦੇ ਪਿਆਰ ਦੇ ਵਿੱਚ ਰੰਗ ਕੇ ਮਹਿਸੂਸ ਕਰਦਾ, ਉਹੀ ਮੈਂ ਸਿੱਧੀ ਤੁਹਾਡੇ ਨਾਲ ਗੱਲ ਕਰ ਦਿੰਦਾ। ਕੋਈ ਸੁਣੇ ਨਾ ਸੁਣੇ, ਇਹਦੇ ਨਾਲ ਕੋਈ ਮੇਰਾ ਬਹੁਤਾ ਵਾਹ ਵਾਸਤਾ ਨਹੀਂ। ਪਰ ਜਿਹੜੇ ਵੀਰ ਭੈਣ ਮੇਰੀ ਗੱਲ ਨੂੰ ਸੁਣਦੇ ਆ, ਥੋੜ੍ਹੇ ਜਿਹੇ, ਬਹੁਤ ਥੋੜ੍ਹੇ ਜਿਹੇ, ਜਿਹੜੇ ਵੀ ਸੁਣਦੇ ਆ, ਉਹ ਗੱਲ ਨੂੰ ਧਿਆਨ ਨਾਲ ਸੁਣ ਲੈਣ ਫੇਰ ਕਿ ਜੋ ਵੀ ਲੋਕ ਜਾਂ ਤੁਸੀਂ ਕੋਈ ਵੀ ਆਪਦੇ ਚੰਗੇ ਗੁਣਾਂ ਨੂੰ ਸਮਝਦੇ ਹੋ ਕਿ ਇਹ ਗੁਣ ਸਾਡੇ ਰੱਬ ਵੇਖ ਰਿਹਾ ਤੇ ਸਾਨੂੰ ਮਿਲ ਜੂਗਾ, ਇਹਦੇ ਨਾਲ ਕੱਖ ਵੀ ਨਹੀਂ ਹੋਣਾ। ਰੱਬ ਨੂੰ ਇਹਨਾਂ ਗੁਣਾਂ ਗਾਣਾਂ ਨਾਲ ਕੋਈ ਲਿੰਕ ਨਹੀਂ। ਇਹ ਜਿਹੜੇ ਵੀ ਗੁਣ ਤੁਸੀਂ ਸਮਝਦੇ ਹੋ, ਇਹ ਸਾਰੇ ਸਮਾਜਿਕ ਆ। ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਸਮਾਜ ਨੂੰ ਨੁਕਸਾਨ ਨਾ ਪਹੁੰਚੇ, ਉਸ ਲਈ ਸਮਾਜਿਕ ਲੋਕਾਂ ਨੇ, ਸਿਆਣੇ ਲੋਕਾਂ ਨੇ ਬਣਾਇਆ ਤੇ ਅਸੀਂ ਉਹਨਾਂ ਨਿਯਮਾਂ ਦੀ, ਉਹਨਾਂ ਗੁਣਾਂ ਦੀ ਪਾਲਣਾ ਕਰਦੇ ਹਾਂ। ਇਸ ਤੋਂ ਇਲਾਵਾ ਰੱਬ ਨਾਲ ਇਹਨਾਂ ਦਾ ਕੋਈ ਲੱਲਾ ਖੱਖਾ ਨਹੀਂ, ਕਿਉਂਕਿ ਰੱਬ ਤੇ ਅਸੀਂ ਸਮਾਜਿਕ ਨਹੀਂ ਗੇ, ਦੁਨੀਆਂਦਾਰੀ ਨਾਲ ਸਾਡਾ ਕੋਈ ਵੀ ਲਿੰਕ ਨਹੀਂ। ਅਸੀਂ ਦੁਨੀਆਂਦਾਰੀ ਤੋਂ ਬਾਹਰ ਸਿਰਫ ਇੱਕੋ ਹੀ ਰਿਸ਼ਤਾ ਸਾਡਾ ਕਿ ਅਸੀਂ ਉਹਦੀ ਅੰਸ਼ ਹਾਂ ਤੇ ਉਹਨੇ ਸਾਨੂੰ ਪਾਸੇ ਦੂਰ ਭੇਜਿਆ, ਇੱਥੇ ਸਾਨੂੰ ਖੇਡਣ ਲਈ ਭੇਜਿਆ ਤੇ ਉਹ ਸਾਨੂੰ ਖਿਡਵਾ ਰਿਹਾ ਤੇ ਆਪ ਵੀ ਸਾਡੇ ਅੰਦਰ ਬਹਿ ਕੇ ਖੇਡ ਰਿਹਾ ਤੇ ਸਾਨੂੰ ਆਜ਼ਾਦ ਵੀ ਰੱਖਿਆ ਕਿ ਭਾਈ ਤੁਸੀਂ ਆਪਦੀ ਮਰਜ਼ੀ ਨਾਲ ਖੇਡ ਖੇਡਣੀ ਹੈ, ਪਰ ਖੇਡ ਖੇਡਣੀ ਹੈ। ਇਹਦੇ ਵਿੱਚ ਇਹ ਨਹੀਂ ਕਿ ਕੋਈ ਜਿੱਤ ਆ, ਕੋਈ ਹਾਰ, ਕੋਈ ਪ੍ਰਾਪਤੀਆਂ ਕਰਕੇ ਮਰ ਗਿਆ ਤਾਂ ਉਹ ਜੇਤੂ ਹੋ ਗਿਆ, ਜਾਂ ਕੋਈ ਸਭ ਕੁਛ ਉਜਾੜ ਕੇ ਮਰ ਗਿਆ ਤਾਂ ਉਹ ਹਾਰ ਗਿਆ। ਕੱਖ ਨਹੀਂ, ਇੱਥੇ ਸਭ ਨੇ ਹੀ ਮਰ ਜਾਣਾ।
ਇਹ ਹੀ ਸੱਚ ਆ। ਸਭ ਪ੍ਰਾਪਤੀਆਂ, ਸਭ ਹਾਰਾਂ ਜਿੱਤਾਂ ਇੱਥੇ ਹੀ ਰਹਿ ਜਾਂਦੀਆਂ। ਕਹਿਣ ਦਾ ਭਾਵ ਮੇਰਾ ਇੰਨਾ ਕੁ ਆ ਕਿ ਰੱਬ ਦਾ ਤੇ ਸਾਡਾ ਤਾਂ ਸਿਰਫ ਇੱਕੋ ਹੀ ਰਿਸ਼ਤਾ ਹੈ, ਉਹ ਹੈਗਾ ਪਿਆਰ ਦਾ। ਤੇ ਪਿਆਰ ਦਾ ਮਤਲਬ ਇਹ ਹੁੰਦਾ ਕਿ ਦੇਣਾ। ਜਿਵੇਂ ਰੱਬ ਸਾਨੂੰ ਪਿਆਰ ਕਰਦਾ, ਉਹ ਸਾਨੂੰ ਦੇਈ ਜਾਂਦਾ, ਦੇਈ ਜਾਂਦਾ, ਦੇਈ ਜਾਂਦਾ ਤੇ ਸਾਨੂੰ ਦੇ ਦੇ ਕੇ ਖੁਸ਼ ਹੋਈ ਜਾਂਦਾ, ਖੁਸ਼ ਹੋਈ ਜਾਂਦਾ, ਖੁਸ਼ ਹੋਈ ਜਾਂਦਾ। ਉਵੇਂ ਹੀ ਅਸੀਂ ਵੀ ਉਸ ਨੂੰ ਜੇ ਪਿਆਰ ਕਰਦੇ ਹਾਂ ਤਾਂ ਅਸੀਂ ਉਹ ਤੋਂ ਕੁਛ ਵੀ ਮੰਗ ਨਹੀਂ ਸਕਦੇ। ਅਸੀਂ ਮੰਗਣਾ ਹੀ ਨਹੀਂ। ਅਸੀਂ ਵੀ ਸਾਡੇ ਕੋਲ ਜੋ ਆ ਉਹ ਦੇਈ ਜਾਣਾ, ਦੇਈ ਜਾਣਾ। ਤੇ ਅਸੀਂ ਕੀ ਦੇ ਸਕਦੇ ਹਾਂ? ਆਪਦੀ ਅਕਲ, ਆਪਦੀਆਂ ਇੱਛਾਵਾਂ, ਆਪਦੀਆਂ ਸੋਚਾਂ, ਬਸ ਉਹਦੇ ਪਿਆਰ ਵਿੱਚ ਕਿ ਮੇਰਾ ਪਿਆਰਾ ਕਿਵੇਂ ਖੁਸ਼ ਹੋਵੇ, ਮੈਂ ਕੀ ਕਰਾਂ, ਕੀ ਕਰਾਂ ਕਿ ਉਹ ਖੁਸ਼ ਹੋ ਜਾਏ। ਤੇ ਜੇ ਤੁਸੀਂ ਸਮਝਦੇ ਹੋ ਨਾ ਕਿ ਪਾਠ ਪੂਜਾ ਕਰਨਾ ਉਹ ਖੁਸ਼ ਹੁੰਦਾ, ਤਾਂ ਇਸ ਚੀਜ਼ ਨਾਲ ਖੁਸ਼ ਨਹੀਂ ਹੁੰਦਾ, ਇਹਦੇ ਨਾਲ ਤਾਂ ਲੋਕ ਹੀ ਖੁਸ਼ ਹੁੰਦੇ ਆ। ਲੋਕ ਹੀ ਤੁਹਾਨੂੰ ਚੰਗਾ ਚੰਗਾ ਕਹਿਣ ਲੱਗ ਜਾਂਦੇ, ਜਿਹਦੇ ਨਾਲ ਤੁਸੀਂ ਵੀ ਬਹੁਤ ਖੁਸ਼ ਹੋ ਜਾਂਦੇ। ਇਹ ਤਾਂ ਦੁਨਿਆਵੀ ਗੱਲਾਂ, ਪਿਆਰ ਤਾਂ ਸਿਰਫ ਅੰਦਰੋਂ ਹੀ ਹੁੰਦਾ, ਜਿਹੜਾ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ। ਤੇ ਤੁਸੀਂ ਜੋ ਕੁਛ ਕਰਦੇ ਹੋ ਲੋਕਾਂ ਨੂੰ ਦਿਖਾ ਕੇ ਕਰਦੇ। ਪਿਆਰ ਤਾਂ ਬਹੁਤ ਪਿਆਰਾ, ਜਿਵੇਂ ਪਿਆਰਾ ਤੁਹਾਨੂੰ ਦੇਈ ਜਾਂਦਾ, ਉਵੇਂ ਤੁਹਾਨੂੰ ਵੀ ਆਪਣਾ ਸਭ ਕੁਛ ਸਰੈਂਡਰ ਕਰਨਾ ਪੈਂਦਾ, ਸਮਰਪਣ ਕਰਨਾ ਪੈਂਦਾ। ਤੇ ਜੋ ਵੀ ਦੁੱਖ ਮਿਲ ਰਹੇ ਆ ਤੁਹਾਨੂੰ ਤੇ ਜੋ ਵੀ ਸੁੱਖ ਮਿਲ ਰਹੇ ਆ ਤੁਹਾਨੂੰ ਇਸ ਸਮਾਜ ਦੇ ਵਿੱਚ ਰਹਿੰਦੇ ਆ, ਇਹ ਸਾਰੇ ਸਮਾਜਿਕ ਆ। ਤੁਸੀਂ ਕੋਈ ਪੜ੍ਹ ਕੇ ਚੰਗੇ ਨੰਬਰ ਲੈ ਲਏ, ਉਦੋਂ ਖੁਸ਼ ਹੋ ਗਏ, ਜਾਂ ਕੋਈ ਨੌਕਰੀ ਮਿਲ ਗਈ ਉਦੋਂ ਖੁਸ਼ ਹੋ ਗਏ, ਜਾਂ ਕੋਈ ਹੋਰ ਚੀਜ਼ ਦੀ ਪ੍ਰਾਪਤੀ ਹੋ ਗਈ ਉਦੋਂ ਖੁਸ਼ ਹੋ ਗਏ। ਤਾਂ ਉਹ ਖੁਸ਼ ਕਿਉਂ ਹੁੰਦੇ ਆ? ਕਿ ਤੁਸੀਂ ਲੋਕਾਂ ਨੂੰ ਪਛਾੜ ਕੇ ਤੁਸੀਂ ਆਪ ਜੇਤੂ ਹੋ ਗਏ ਤੇ ਲੋਕ ਤੁਹਾਡੀ ਵਾਹ ਵਾਹ ਕਰਦੇ ਆ। ਇਹ ਵਾਹ ਵਾਹ ਤੁਹਾਨੂੰ ਖੁਸ਼ੀ ਦਿੰਦੀ ਆ। ਤੇ ਜੇ ਤੁਸੀਂ ਪਿੱਛੇ ਰਹਿ ਜਾਂਦੇ ਹੋ, ਕੋਈ ਪ੍ਰਾਪਤੀ ਨਹੀਂ ਕਰਦੇ, ਤਾਂ ਲੋਕ ਤੁਹਾਨੂੰ ਕਹਿੰਦੇ ਕਿ ਵਿਚਾਰਾ ਰਹਿ ਗਿਆ, ਤੇ ਬਸ ਉਹ ਸਾਨੂੰ ਜਿਹੜਾ ਹੈਗਾ ਦੁੱਖ ਦੇ ਦਿੰਦਾ। ਪਰ ਮਰ ਸਾਰਿਆਂ ਨੇ ਜਾਣਾ, ਬੁਢਾਪਾ ਸਾਰਿਆਂ 'ਤੇ ਆ ਰਿਹਾ, ਕਿਸੇ ਦੇ ਸਰੀਰ ਦਾ ਜਿਹੜਾ ਹੈਗਾ ਕੋਈ ਵੀ ਭਰੋਸਾ ਨਹੀਂ। ਇਸ ਕਰਕੇ ਉਸ ਤੋਂ ਪਹਿਲਾਂ ਪਹਿਲਾਂ ਜਿਉਂਦਿਆਂ ਜਿਉਂਦਿਆਂ ਰੱਬ ਨੂੰ ਮਿਲ ਲਈਏ, ਤੇ ਰੱਬ ਨੂੰ ਮਿਲਿਆ ਜਾ ਸਕਦਾ ਸਿਰਫ ਤੇ ਸਿਰਫ ਪਿਆਰ ਨਾਲ। ਤੇ ਉਹ ਜਿਹੜਾ ਹੈਗਾ ਉਹ ਉਹਨੂੰ ਦੇਣਾ ਪਊ ਕੁਛ ਨਾ ਕੁਛ। ਤੇ ਸਾਡੇ ਪੱਲੇ ਕੀ ਆ? ਜੋ ਵੀ ਸਾਡੇ ਪੱਲੇ ਅਸੀਂ ਉਹਦਾ ਸਮਝ ਕੇ ਹੀ ਜੇ ਜਿਈਏ ਤਾਂ ਸਮਰਪਣ ਹੀ ਸਮਰਪਣ ਆ। ਹਰ ਦੁੱਖ ਹਰ ਸੁੱਖ ਤੋਂ ਉੱਪਰ ਉੱਠੋ। ਇਹ ਦੁਨਿਆਵੀ ਆ, ਦੁਨੀਆ ਦੇ ਵਿੱਚ ਹੀ ਰਹਿੰਦੇ ਹੋਏ ਅਸੀਂ, ਦੁਨੀਆ ਸਾਡੇ 'ਤੇ ਜੋ ਵੀ ਸਾਨੂੰ ਦਿੰਦੀ ਹੈ ਜਾਂ ਸਾਥੋਂ ਖੋਹੰਦੀ ਹੈ, ਇਹ ਇੱਥੋਂ ਤੱਕ ਹੀ ਹੈ। ਪਰ ਜਿਹੜਾ ਅੰਦਰ ਆ ਉਹ ਪਰਮਾਤਮਾ ਦੇ ਰੰਗ ਦੇ ਵਿੱਚ ਟੱਚ ਰਵੇ, ਰੰਗਿਆ ਰਵੇ, ਉਹਦਾ ਹੀ ਬਣਿਆ ਰਵੇ, ਫੇਰ ਹੀ ਤੁਸੀਂ ਕੀ ਹੋਵੋਗੇ? Bismaad 'ਚ ਚਲੇ ਜਾਓਗੇ। ਤੇ ਮੈਂ ਇਹੀ ਕਹਿਣਾ, Bismaad ਹੋ ਜਾਓ, Bismaad ਰਹੋ ਤੇ ਰੱਬੀ ਰੰਗ ਵਿੱਚ ਰੱਬ ਦੇ ਹੋ ਜਾਓ ਤੇ ਰੱਬ ਦੇ ਨਾਲ ਜੁੜ ਜਾਓ, ਰੱਬ ਦਾ ਹਿੱਸਾ ਹੋ ਜਾਓ, ਰੱਬ ਦਾ ਰੂਪ ਹੋ ਜਾਓ। ਬਸ ਇੰਨੀ ਕੁ ਗੱਲ ਕਹਿਣਾ ਕਿ ਉਸ ਨੂੰ ਪਿਆਰ ਕਰੋ। ਸਭ ਦਾ ਸ਼ੁਕਰੀਆ, ਸਭ ਨੂੰ ਸਤਿ ਸ੍ਰੀ ਅਕਾਲ।